ਗਰੇਸੀ, ਜਸ਼ਨ ਨੂੰ ਉਠਾ। ਜਸ਼ਨ ਕਿੱਥੇ ਆ? ਉਰੇ ਆ, ਉਰੇ ਆ, ਫੀਡ ਫੇਰ ਖਾਵਾਂਗੇ, ਉਰੇ ਆ। ਜਸ਼ਨ ਕਿੱਥੇ? ਜਸ਼ਨ, ਜਸ਼ਨ ਕਿੱਥੇ ਪਿਆ ਜਸ਼ਨ? ਇਹਨੂੰ ਸਾਰਾ ਪਤਾ ਹੈ। ਖੁੱਲਦਾ ਨਹੀਂ ਬਾਹਰ। ਜੱਚੀ, ਉੱਠ ਖੜੋ। ਐ ਉਠਾਉਂਦੀ ਹੈਗੀ। ਹੈਲੋ ਨਵੀ, ਅੱਜ ਨਹੀਂ ਨਾ ਕਲਾਸ ਲੱਗਦੀ ਹੈ ਨਾ, ਛੁੱਟੀਆਂ ਹੋ ਗਈਆਂ। ਛੁੱਟੀਆਂ ਦਾ ਕੰਮ ਹੁਣ ਹੋਇਆ ਕਰੂਗਾ ਹੁਣ ਤਾਂ। ਤੇ ਇੱਧਰ ਮੇਰਾ ਸਾਰਾ ਕੰਮ ਪਿਆ ਹਜੇ ਤੇ ਜਸ਼ਨ ਵਗ ਗਿਆ। ਹੁਣ ਨਵੀ ਨੇ ਦਿਖਾਏ ਸੀਗੇ ਤੁਹਾਨੂੰ। ਗਰੇਸੀ, ਇੱਥੇ ਆ ਕੇ ਪੈ ਗਿਆ ਤੂੰ। ਕੰਮ ਮੇਰੇ ਸਾਰੇ ਪਏ ਹੈਗੇ। ਆ ਤੌਲੀਏ ਇਹਨਾਂ ਨੇ ਇੱਥੇ ਪਾ ਤੇ, ਨਹਾ ਨਹਾ ਕੇ ਇੱਥੋਂ ਮੈਂ ਬਾਹਰ ਸੁੱਕਣੇ ਪਾ ਦੂੰਗੀ ਹੁਣ। ਤੇ ਰਸੋਈ ਦਾ ਕੰਮ ਵੀ ਹਜੇ ਮੇਰਾ ਪਿਆ, ਭਾਂਡੇ ਪਏ ਆ, ਭਾਂਡੇ ਮਾਂਜਣ ਨਹੀਂ ਲੱਗਦੀ ਸੀ। ਜਸ਼ਨ ਕਹਿੰਦਾ ਮੰਮੀ ਗੱਡੀ ਕਢਾ ਦੇ, ਤੇ ਹੁਣ ਮੈਂ ਪਹਿਲਾਂ ਮਾਂਜੂੰਗੀ ਭਾਂਡੇ, ਭਾਂਡੇ ਮਾਂਜ ਕੇ ਫਿਰ ਝਾੜੂ ਪੋਚਾ ਲਾਉਂਗੀ। ਜਸ਼ਨ ਗਿਆ ਬਠਿੰਡੇ।
ਹਾਂਜੀ ਹਾਂਜੀ, ਫੁਹਾਰਾ ਜਿਹਾ ਮੈਂ ਲਾ ਲਿਆ ਸਾਫ਼ ਕਰਨ ਵਾਸਤੇ, ਇਹਨੂੰ ਸਾਫ਼ ਕਰੂੰਗੀ। ਦੇਖਦੇ ਹੈਗੇ। ਤੇ ਆਹ ਪਾਊਡਰ ਜਿਹਾ ਲੈ ਕੇ ਆਏ ਨਵੀ ਤੇ ਡੈਡੀ, ਇਹਦੇ ਨਾਲ ਸਾਫ਼ ਕਰੂੰਗੀ। ਹਾਂਜੀ, ਸਾਰਾ ਖਰਾਬ ਹੋਇਆ ਪਿਆ, ਬਾਥਰੂਮ ਵੀ ਧੋਣ ਵਾਲਾ ਹੋਇਆ ਪਿਆ। ਇਹ ਵੀ ਇਹਦੇ ਵੀਡੀਓ 'ਚ ਥੋੜਾ ਜਿਹਾ ਸਾਫ਼ ਲੱਗਦਾ, ਪਰ ਗੰਦਾ ਹੋਇਆ ਪਿਆ ਹੈਗਾ। ਹਾਂਜੀ, ਬਾਥਰੂਮ ਧੋ ਲਿਆ ਆਪਾਂ ਨੇ ਚੰਗੀ ਤਰ੍ਹਾਂ ਤੇ ਫੁਹਾਰਾ ਜਿਹਾ ਵੀ ਥੋੜਾ ਹੀ ਸਾਫ਼ ਹੋਇਆ ਹੈਗਾ, ਕਿਉਂਕਿ ਖਰਾਬ ਹੀ ਬਾਹਲਾ ਹੋਇਆ ਪਿਆ ਸੀ। ਊਂ ਚੱਲ ਵਧੀਆ ਪਿਆ ਆ, ਥੋੜਾ ਥੋੜਾ ਰਹਿ ਗਿਆ, ਮੇਰੇ ਤੋਂ ਤਾਂ ਸਾਫ਼ ਨਹੀਂ ਹੋਇਆ ਹੈਗਾ। ਤੇ ਜੇ ਮੈਂ ਆਪਦੇ ਤਰੀਕੇ ਨਾਲ ਕਿ ਹੱਥੇ ਨਾਲ ਸਾਫ਼ ਕਰਦੀ ਤਾਂ ਕਰ ਦਿੰਦੀ, ਮੈਂ ਪਾਊਡਰ ਦੇ ਨਾਲ ਹੀ ਕੀਤਾ। ਤੇ ਬਾਕੀ ਸਾਰਾ ਸਾਫ਼ ਸਫਾਈ ਆਪਣੀ ਹੋ ਗਈ। ਵਾਸ਼ ਬੇਸਿਨ ਵੀ ਚੰਗੀ ਤਰ੍ਹਾਂ ਧੋਤਾ ਗਿਆ ਇੱਧਰੋਂ ਸਾਰਾ। ਤੇ ਇੱਧਰ ਵੀ ਆਹ ਚਾਦਰ ਬਹੁਤ ਸੋਹਣੀ ਲੱਗਦੀ ਹੈਗੀ, ਅੱਜ ਵਿਛਾਈ ਹੈ ਜਿਹੜੀ। ਕੰਮ ਮੇਰੇ ਸਾਰੇ ਹੋ ਗਏ, ਮੈਂ ਨਹਾ ਵੀ ਲਈ, ਸਿਰ ਨਹੀਂ ਵਾਹਿਆ ਵੈਸੇ। ਤੇ ਹੁਣ ਮੈਂ ਬਣਾਉਂਗੀ ਚਾਹ। ਕੱਪੜੇ ਵੀ ਮੇਰੇ ਸੁੱਕ ਗਏ, ਪਹਿਲਾਂ ਧੋਤੇ ਸੀਗੇ ਮੈਂ। ਝਾੜੂ ਪੋਚਾ ਮੈਂ ਬਾਅਦ ਚ ਲਾਇਆ ਹੈਗਾ, ਕੱਪੜੇ ਪਹਿਲਾਂ ਧੋ ਲਏ ਸੀਗੇ। ਪਿਛਲੀ ਤਾਰ ਤੇ ਵੀ ਹੈਗੇ ਕੱਪੜੇ ਪਾਏ। ਅੱਜ ਅਸੀਂ ਬਣਾਵਾਂਗੇ ਹਰੇ ਮਟਰ। ਇਹ ਸਾਰੇ ਮੈਂ ਕੱਢ ਕੇ ਤੇ ਰੱਖ ਲੂੰਗੀ ਡੱਬੇ 'ਚ, ਬੰਦ ਕਰਕੇ ਰੱਖ ਦੂੰਗੀ ਸਟੋਰ ਕਰਕੇ। ਆਹ ਤਾਂ ਖਾਣ ਪੀਣ ਦਾ ਕੋਈ ਸਮਾਨ ਹੈਗਾ। ਤੇ ਟਮਾਟਰ ਵੀ ਮੈਂ ਡੱਬੇ 'ਚ ਪਾ ਕੇ ਰੱਖ ਦੂੰਗੀ, ਫਿਰ ਖਰਾਬ ਨਹੀਂ ਹੁੰਦੇ। ਹੁਣ ਮੈਂ ਬਣਾਉਂਗੀ ਪਹਿਲਾਂ ਚਾਹ, ਕੰਮ ਤਾਂ ਮੇਰੇ ਸਾਰੇ ਹੋ ਗਏ। ਹਾਂਜੀ, ਚਾਹ ਆਪਣੀ ਗੁੜ ਵਾਲੀ ਬਣੀ ਜਾਂਦੀ ਹੈਗੀ। ਤੇ ਆਹ ਵਾਲੀ ਟੂਟੀ ਰਾਤ ਬਦਲੀ ਸੀਗੀ, ਰਾਤ ਨਵੀਂ ਤੇ ਡੈਡੀ ਲੈ ਕੇ ਆਏ ਸੀਗੇ। ਤੇ ਇਹ ਮਣੀ ਤੇ ਜਸ਼ਨ ਨੇ ਕੱਸੀ ਹੈਗੀ, ਨਵੀ ਵਾਸਤੇ ਲੈ ਕੇ ਆਏ ਜਸ਼ਨ, ਪਤਾ ਨਹੀਂ ਕੀ ਹੈ, ਕੀ ਹੈ। ਹਾਂਜੀ, ਇੰਨੀ ਸਾਫ ਸਫਾਈ ਕਰਕੇ ਕੋਈ ਹਾਲ ਨਹੀਂ ਗਾ। ਉਹ ਸਾਰਾ ਕੁਝ ਖੋਲ ਤੇ ਟੂਟੀਆਂ ਬਦਲਣੀਆਂ ਸੀਗੀਆਂ, ਇਹ ਨਾ ਲੀਕ ਹੁੰਦੀਆਂ ਸੀ ਤੇ ਜਸ਼ਨ ਲੈਣ ਗਿਆ ਹੋਇਆ ਹੈਗਾ। ਤੇ ਮੈਂ ਬਾਥਰੂਮ ਅੱਜ ਹੀ ਸਾਫ਼ ਕੀਤਾ ਸੀ, ਚਲ ਬਾਅਦ ਚ ਪਾਣੀ ਮਾਰ ਦਿਆਂਗੇ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਆਪਣੇ ਮਾਲਵਾ ਬਲੌਗ ਵਿੱਚ। ਤੇ ਇੱਧਰ ਗਰੇਸੀ ਬੈਠੀ ਹੈ, ਮੇਰਾ ਧਿਆਨ ਇੱਧਰ ਹੋ ਗਿਆ ਸੀ। ਹੁਣ ਮੈਂ ਧੋਊਂਗੀ ਕਣਕ। ਕੰਮ ਮੈਂ ਸਾਰੇ ਕਰ ਲਏ, ਰੋਟੀ ਪਾਣੀ ਖਾ ਲਿਆ, ਚੌਲ ਬਣਾ ਕੇ ਦਿੱਤੇ ਸੀਗੇ ਸੁਬਾਹ ਜਸ਼ਨ ਨੂੰ ਤੇ ਜਸ਼ਨ ਨੂੰ ਭੇਜ ਵੀ ਦਿੱਤਾ, ਉਹਨੇ ਬਠਿੰਡੇ ਕਲਾਸ ਲਾਉਣ ਜਾਣਾ ਸੀ ਆਪਦੀ। ਤੇ ਇਸ ਕਰਕੇ ਫਿਰ ਮੈਂ ਕਿਹਾ ਚੱਲ ਹੁਣ ਕੰਮ ਪਹਿਲਾਂ ਨਿਬੇੜ ਕੇ ਫਿਰ ਕਣਕ ਧੋਊਂਗੀ। ਕਣਕ ਮੈਂ ਕੱਢ ਕੇ ਰੱਖ ਲਈ ਹੈਗੀ ਥੋੜ੍ਹੀ ਥੋੜ੍ਹੀ ਕਰਕੇ ਢੋਲ 'ਚੋਂ। ਤੇ ਨਵੀ ਦਾ ਸਿਰ ਵੀ ਵਾਹਤਾ ਕੱਲਾ, ਬਸ ਮੈਂ ਨਹਾਉਣਾ ਸੀਗਾ, ਫਿਰ ਮੈਂ ਕਿਹਾ ਬਾਅਦ ਚ ਨਹਾਉਂਗੀ, ਪਹਿਲਾਂ ਮੈਂ ਕਿਹਾ ਮੈਂ ਕਣਕ ਧੋ ਕੇ ਪਾ ਲਾਂ। ਹੈਲੋ ਨਵੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ, ਨਵੀ ਨੂੰ ਤਿਆਰ ਕਰਤਾ, ਇਹਨੇ ਦੁੱਧ ਵੀ ਪੀ ਲਿਆ। ਕੱਪ ਧਰੇ।
ਇਹਨੇ ਬਸ ਬਾਹਰ ਫੜੀ ਰੱਖਿਆ ਤੇ ਮੈਂ ਦਬਾ ਦਬ ਕਣਕ ਹੌਲੀ ਹੌਲੀ ਲੈ ਆਈ ਕੱਢ ਕੇ। ਤੇ ਕੰਮ ਆਪਣੇ ਸਾਰੇ ਹੋਏ ਪਏ ਹੈਗੇ। ਸਾਰੀ ਸਾਫ ਸਫਾਈ ਹੋ ਗਈ ਆਪਣੀ। ਰਸੋਈ ਦਾ ਵੀ ਮੇਰਾ ਸਾਰਾ ਕੰਮ ਨਿਬੇੜ ਕੇ ਮੈਂ ਫੇਰ ਵਿਹਲੀ ਹੋ ਕੇ ਬਸ ਕਣਕ ਧੋਣ ਲੱਗੀ ਸੀ। ਆ ਜਸ਼ਨ ਦੀਆਂ ਪਾਣੀ ਵਾਲੀਆਂ ਬੋਤਲਾਂ ਆਈਆਂ। ਸਾਰਾ ਨਿਬੜਿਆ ਪਿਆ ਮੇਰਾ ਕੰਮ। ਆ ਨਾ ਥੋੜ੍ਹੀ ਟੂਟੀ ਲੀਕ ਹੁੰਦੀ ਹੈਗੀ, ਇਹ ਵੀ ਹਜੇ ਦਿਖਾਉਣੀ ਹੈਗੀ। ਤੇ ਆਹ ਚੌਲ ਬਣਾਏ ਸੀਗੇ ਤੇ ਸਬਜ਼ੀ ਦਹੀਂ ਨਾਲ ਖਾ ਲਈ ਸੀਗੀ ਜਸ਼ਨ ਨੇ। ਇਹਨੂੰ ਤੁਸੀਂ ਦਹੀਂ ਨਾਲ ਵੀ ਖਾ ਸਕਦੇ ਹੋ ਤੇ ਸਬਜ਼ੀ ਨਾਲ ਵੀ। ਹੁਣ ਮੈਂ ਫਟਾਫਟ ਧੋਊਂਗੀ ਪਹਿਲਾਂ ਕਣਕ। ਪੱਲੀ ਵੀ ਵਿਛਾ ਗਈ ਸੀਗੀ, ਧੁੱਪ ਬਹੁਤ ਤੇਜ਼ ਹੈ। ਤੇ ਪਹਿਲਾਂ ਹੁਣ ਮੈਂ ਕਣਕ ਧੋ ਲਾਂ, ਥੋੜ੍ਹੀ ਥੋੜ੍ਹੀ ਕਰਕੇ ਕੱਢ ਲਈ ਸੀ, ਤਿੰਨ ਕੁ ਬੱਠਲ ਹੀ ਹੈਗੇ। ਕਣਕ ਆਪਾਂ ਨੇ ਧੋਤੀ ਤੇ ਉੱਧਰ ਫੂਸ ਫਰਾਲ ਜਿਹਾ ਜਿਹੜਾ ਕਣਕ ਦਾ ਸੀ ਉਹ ਵੀ ਚੱਕ ਕੇ ਸਿੱਟਤਾ। ਤੇ ਹੁਣ ਇਹਨੂੰ ਮੈਂ ਖਿਲਾਰ ਦੂੰਗੀ ਫਟਾਫਟ। ਕਣਕ ਆਪਾਂ ਨੇ ਕੇਰਾਂ ਖਿਲਾਰ ਕੇ ਸੁੱਕਣੀ ਪਾਤੀ, ਫਿਰ ਫਿਰ ਮੈਂ ਘੰਟੇ ਕੁ ਤੱਕ ਹੱਥ ਫੇਰ ਦੂੰਗੀ ਇਹਦੇ 'ਚ। ਤੇ ਇੱਧਰ ਮੈਂ ਸਾਰਾ ਉਹ ਚੱਕਤਾ ਕਣਕ ਦਾ ਕੂੜਾ ਜਿਹਾ। ਹੁਣ ਮੈਂ ਨਹਾ ਕੇ ਆਉਂਗੀ। ਹਾਂਜੀ, ਨਹਾ ਵੀ ਲਈ ਮੈਂ ਤੇ ਸਿਰ 'ਚ ਪਾਣੀ ਪਾ ਲਿਆ, ਮਾੜਾ ਮੋਟਾ ਮੂੰਹ ਜਿਹਾ ਸਮਾਰ ਲਿਆ। ਤੇ ਹੁਣ ਮੈਂ ਬਣਾਉਂਗੀ ਚਾਹ, ਤੇ ਨਾਲੇ ਚਾਹ ਪੀ ਕੇ ਫਿਰ ਮੈਂ ਵੀਡੀਓ ਦੀ ਕਰੂੰਗੀ ਐਡੀਟਿੰਗ ਤੇ ਵੀਡੀਓ ਸ਼ਾਮ ਤੱਕ ਕਰੂੰਗੀ ਅਪਲੋਡ। ਨਵੀਂ ਤਾਂ ਸੁਬਾਹ ਹੀ ਨਹਾ ਲੈਂਦੀ ਹੈਗੀ। ਸਿਰ 'ਚ ਪਾਣੀ ਪਾ ਕੇ ਨਾ ਆਰਾਮਦਾਰੀ ਆ ਗਈ ਠੰਡੇ ਠੰਡੇ ਪਾਣੀ ਨਾਲ। ਤੇ ਕਣਕ ਧੋਂਦੀ ਨੂੰ ਫਿਰ ਗਰਮੀ ਆਈ ਜਾਂਦੀ ਸੀਗੀ, ਬਾਹਲੇ ਵਾਰੀ ਸਿਰ ਧੋ ਲਿਆ ਐਤਕੀ ਮੈਂ। ਚਲੋ ਕੋਈ ਨਹੀਂ।